ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਅੱਜ ਚੱਲੇ ਆ ਮਾਸੀ ਕੇ ਪਿੰਡ, ਮੈਂ ਤੇ ਮੰਮੀ। ਨਾਲੇ ਮਾਸੀ ਦਾ ਸਮਾਨ ਥੋੜ੍ਹਾ ਸਾਡੇ ਰਹਿੰਦਾ ਨਰਮੇ ਵਾਲਾ, ਉਹ ਲੈ ਕੇ ਜਾਣਾ ਨਾਲ। ਅਸੀਂ ਚੱਲੇ ਆ ਮੇਰੇ ਵਾਲੇ ਮੋਟਰਸਾਈਕਲ ਤੇ। ਤੁਸੀਂ ਦੇਖ ਸਕਦੇ ਮੰਮੀ ਪਿੱਛੇ ਬੈਠੀ ਆ ਤੇ ਮੈਂ ਕਿੱਟ ਅੱਗੇ ਪਾਈ ਹੋਈ, ਕਿਉਂਕਿ ਪਿੱਛੇ ਮਾਸੀ ਦਾ ਸਮਾਨ ਪਿਆ ਸੀ। ਤੇ ਰਸਤੇ ਜਾਂਦੇ ਜਾਂਦੇ ਮੁਕਤਸਰ ਜਾ ਕੇ ਮੋਟਰਸਾਈਕਲ ਹੋ ਗਿਆ ਸੀ ਪੈਂਚਰ ਤੇ ਟਿਊਬ ਪਾਉਣੀ ਪਈ, ਪੈਂਚਰ ਜ਼ਿਆਦਾ ਹੋ ਗਈ ਕਿਉਂਕਿ ਰਸਤਾ ਸਹੀ ਨਹੀਂ ਸੀ, ਪੱਥਰ ਬਹੁਤ ਜ਼ਿਆਦਾ ਸੀ ਤੇ ਉਸ ਵਿੱਚ ਕੰਡੇ ਫਸੇ ਹੋਏ ਸੀ ਟਾਇਰ ਵਿੱਚ, ਉਹਦੇ ਕਰਕੇ ਪੈਂਚਰ ਹੋ ਗਿਆ। ਤੇ ਮੰਮੀ ਕਹਿੰਦੀ ਇੱਥੋਂ ਕੁਛ ਖਾਣ ਵਾਸਤੇ ਚੀਜ਼ ਲੈ ਲਈਏ, ਤੇ ਮੰਮੀ ਨੇ ਖਾਣ ਵਾਸਤੇ ਕੇਲੇ ਖਰੀਦ ਲਏ ਆ। ਤੇ ਟ੍ਰੈਫਿਕ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਇੱਥੇ, ਸ਼ੋਰ ਵੀ ਬਹੁਤ ਹੋ ਰਿਹਾ ਸੀ ਤੇ ਮੈਂ ਆਵਾਜ਼ ਮਿਊਟ ਕਰਤੀ ਹੈ ਸ਼ੋਰ ਦੀ। ਤੇ ਹੁਣ ਇੱਥੇ ਕੇਲੇ ਕੂਲੇ ਲੈ ਕੇ ਫਿਰ ਚੱਲਦੇ ਹਾਂ ਅੱਗੇ। ਆਖਰਕਾਰ ਅਸੀਂ ਮਾਸੀ ਕੇ ਪਹੁੰਚ ਗਏ। ਤੁਸੀਂ ਦੇਖ ਸਕਦੇ ਹੋ ਬੈਠੇ ਆ ਸਾਰੇ, ਤੇ ਮੈਂ ਕਿੱਟ ਅੰਦਰ ਰੱਖਤੀ, ਦਿਖਾ ਦਿੰਦਾ ਤੁਹਾਨੂੰ। ਨਾਲੇ ਮੇਰੇ ਹੱਥ 'ਚ ਚਾਹ, ਮੈਂ ਚਾਹ ਪੀ ਜਾਂਦਾ, ਤੇ ਆਹ ਰੱਖਤੀ ਹੈ ਕਿੱਟ। ਇੱਧਰ LCD ਚੱਲੀ ਜਾਂਦੀ ਹੈ, ਉਹ ਵੀ ਦਿਖਾਉਣਾ ਤੁਹਾਨੂੰ। ਹਾਂਜੀ, ਮੈਂ ਪਹੁੰਚ ਚੁੱਕਿਆ ਸੀ ਮਾਸੀ ਕੇ ਪਿੰਡ, ਪਿੰਡ ਰੁਪਾਣਾ, ਜ਼ਿਲ੍ਹਾ ਮੁਕਤਸਰ। ਤੇ ਮੈਂ ਛੱਤ ਉੱਪਰ ਆ ਗਿਆ ਸੀ ਵੀਡੀਓ ਬਣਾਉਣ ਲਈ ਤੇ ਥੱਲੇ ਤੁਹਾਨੂੰ ਦਿਖਾਤਾ, ਤੇ ਚਾਹ ਚੂਹ ਪੀ ਕੇ ਉੱਪਰ ਆ ਚੁੱਕਿਆ ਤੇ ਤੁਹਾਨੂੰ ਉੱਤੋਂ ਦਿਖਾ ਦਿੰਦਾ ਵਿਊ ਮੈਂ। ਆਹ ਤੇ ਟਾਵਰ ਵੀ ਨੇੜੇ ਹੀ ਆ ਦੋ, ਨੈਟਵਰਕ ਫੁੱਲ ਰਹੂਗਾ। ਤੇ ਆਹ ਸਾਰੇ ਘਰ ਇੱਧਰ, ਇੱਧਰ ਖੇਤ ਰਹਿ ਗਏ ਆ ਪਿਛਲੀ ਸਾਈਡ। ਤੇ ਸਨਸੈਟ ਹੋ ਗਿਆ। ਇੱਧਰ ਧੂੰਆਂ ਧੂੰਆਂ ਇਸ ਕਰਕੇ ਕਿਉਂਕਿ ਨੇੜੇ ਫੈਕਟਰੀ ਰਹਿ ਜਾਂਦੀ ਆ। ਉਹ ਫੈਕਟਰੀ ਦਿਸ ਰਹੀ ਹੋਊਗੀ ਤੁਹਾਨੂੰ, ਉਹ ਜਿਹੜੇ ਨੀਲੇ ਨੀਲੇ ਕਲਰ 'ਚ ਉਹ ਫੈਕਟਰੀ ਆ, ਉਹਦਾ ਧੂੰਆਂ ਆਉਂਦਾ ਇੱਥੇ ਸਾਰੇ। ਦੇਖੋ ਕਿੰਨਾ ਧੂੰਆਂ, ਪ੍ਰਦੂਸ਼ਣ ਹੋਇਆ ਪਿਆ। ਵੀਡੀਓ ਬਣਾਈ ਜਾਂਦਾ ਛੱਤ ਤੇ, ਤੇ ਆ ਗਈ ਜਾਨ ਮੇਰੀ ਲਾਡੋ। ਇਹ ਆ ਪਿੰਡ ਸਾਦਕ ਤੋਂ ਜੱਗਾ ਡਾਕੂ। ਇਹ ਮੁੰਡਾ ਵੀ ਰੀਲਾਂ ਰੂਲਾਂ ਬਹੁਤ ਬਣਾਉਂਦਾ, ਪੂਰੀਆਂ ਘੈਂਟ ਰੀਲਾਂ ਬਣਾਉਂਦਾ, ਤੁਸੀਂ ਦੇਖਿਓ ਜਾ ਕੇ। ਆਈਡੀ ਦੱਸ ਦੇ ਮਾੜੀ ਜੀ।
ਜੱਗਾ ਸਿੰਘ ਚੌਹਾਨ।
ਜੱਗਾ ਸਿੰਘ ਚੌਹਾਨ, ਚੈੱਕ ਕਰਿਓ ਇੰਸਟਾਗ੍ਰਾਮ ਤੇ, ਪੂਰੀ ਤੱਕ ਪਾਈ ਹੋਈ ਮੁੰਡੇ ਨੇ। ਹੁਣ ਚੱਲੇ ਹਾਂ ਆਪਾਂ ਸੁੱਖ ਦੀ ਤੇ ਜੱਗੇ ਦੀ ਕਟਿੰਗ ਕਰਾਉਣ ਮੋਟਰਸਾਈਕਲ ਤੇ ਬਾਜ਼ਾਰ 'ਚ। ਤੇ ਸੁੱਖ ਚਲਾਉਂਦਾ ਪਿਆ ਮੋਟਰਸਾਈਕਲ, ਮੈਂ ਵਿਚਾਲੇ ਬੈਠਾ, ਜੱਗਾ ਬੈਠਾ ਪਿੱਛੇ, ਤੁਸੀਂ ਦੇਖ ਸਕਦੇ ਹੋ। ਫਾਈਨਲੀ ਸਲੂਨ 'ਚ ਪਹੁੰਚ ਗਏ ਹਾਂ ਤੇ ਹੁਣ ਇਹ ਰਾਏ ਕਰੀ ਜਾਂਦੇ ਆ ਪਹਿਲਾਂ ਕੌਣ ਕਟਾਊਗਾ, ਬਾਅਦ 'ਚ ਕੌਣ ਕਟਾਊਗਾ। ਤੇ ਚੱਲਦੇ ਹਾਂ ਅੰਦਰ ਤੇ ਆਪ 'ਚ ਚੌੜ ਕਰੀ ਜਾਂਦੇ, ਮਜ਼ਾਕ ਕਰੀ ਜਾਂਦੇ ਆ। ਦੇਖੋ, ਤੇ ਹੁਣ ਚਲੇ ਗਏ ਅੰਦਰ। ਅੰਦਰ ਜਾ ਕੇ ਕਰਾਉਣੀ ਇਹਨਾਂ ਦੀ ਕਟਿੰਗ। ਇੱਕ ਮੁੰਡਾ ਤਾਂ ਕਟਿੰਗ ਕਰਾ ਕੇ ਹੋ ਗਿਆ ਫ੍ਰੀ, ਦੇਖੋ ਵਧੀਆ ਹੋਈ ਆ ਕਟਿੰਗ ਮੁੰਡੇ ਦੀ। ਤੇ ਦੂਜਾ ਮੁੰਡਾ ਟਾਈਮ ਲਾਉਂਦਾ ਪਿਆ, ਉਹ ਕਾਫੀ ਟਾਈਮ ਲਾਉਂਦਾ ਪਿਆ। ਤੇ ਬਾਹਰ ਵੀ ਹਨੇਰਾ ਹੋ ਗਿਆ। ਉਹ ਦੇਖੋ ਬਾਹਰ ਲਾਈਟਾਂ ਜਗ ਪਈਆਂ, ਜਿਹੜੇ ਸਾਧਨ ਲੰਘੀ ਜਾਂਦੇ ਆ। ਕਾਫੀ ਰਾਤ ਹੋ ਗਈ ਆ, ਹਜੇ ਇਹਨੂੰ ਲੱਗ ਜਾਣਾ ਘੰਟਾ ਡੇਢ ਘੰਟਾ ਹੋਰ, ਕਾਫੀ ਕੰਮ ਕਰਾਇਆ। ਕਟਿੰਗ ਕਰਾ ਕੇ ਆਏ ਤੇ ਰਾਤ ਹੋ ਗਈ ਸੀ ਕਾਫੀ, ਤੇ ਰੋਟੀ ਖਾ ਕੇ ਅਸੀਂ ਪੈ ਗਏ ਸੀ ਬੈੱਡ ਤੇ। ਤੇ ਇਹ ਕਹਿੰਦੇ ਗੇਮ ਖੇਡਣੀ, ਮੇਰਾ ਫੋਨ ਚਾਰਜ ਨਹੀਂ ਸੀ, ਬੋਰਡ ਕੋਲ ਹੀ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦਾ ਇਹ Vlog ਆਪਾਂ ਕਰਾਂਗੇ ਇੱਥੇ ਖਤਮ। ਜਿਹਨੂੰ ਜਿਹਨੂੰ Vlog ਵਧੀਆ ਲੱਗਿਆ, ਲਾਈਕ ਕਮੈਂਟ ਕਰ ਦਿਓ।